ਵੀਰ ਜੀ, ਕੀ ਗੱਲ ਹੋਈ ਹੈ? ਸਾਰਿਆਂ ਨੂੰ ਇਕੱਠਿਆਂ ਕੀਤਾ, ਗੱਲ ਆ ਕੋਈ?
ਆਹੋ, ਗੱਲ ਵਾਸਤੇ ਇਕੱਠਿਆਂ ਕੀਤਾ ਵਾ।
ਹਾਂਜੀ।
ਉਦਾਂ ਮੈਂ ਕਦੀ ਛੋਟੀ ਮੋਟੀ ਗੱਲ ਵਿੱਚ ਘਰ 'ਚ ਧਿਆਨ ਨਹੀਂ ਦਿੱਤਾ, ਕੁਝ ਵੀ ਹੋ ਜੇ।
ਹਾਂਜੀ ਹਾਂਜੀ।
ਕਿਉਂਕਿ ਜਨਾਨੀਆਂ ਦੇ ਮਸਲੇ ਵਿੱਚ ਮੈਂ ਆਉਂਦਾ ਚੰਗਾ ਨਹੀਂ ਲੱਗਦਾ, ਕੋਈ ਵੀ ਬੰਦਾ ਨਹੀਂ ਚੰਗਾ ਲੱਗਦਾ।
ਹੂੰ ਹੂੰ।
ਕਿਉਂਕਿ ਇਹਨਾਂ ਨੇ ਆਪਸ ਵਿੱਚ ਖੁੜਬਣਾ ਵਾ, ਭਾਂਡੇ ਖੜਕਣੇ ਆ, ਫੇਰ ਉਹ ਸ਼ਾਮ ਨੂੰ ਇਕੱਠੇ ਹੋ ਜਾਣਾ ਵਾ ਤੇ ਅਸੀਂ ਚੰਗੇ ਨਹੀਂ ਲੱਗਦੇ। ਪਰ ਜਿਹੜੀ ਆਹ ਗੱਲ ਕੀਤੀ ਆ ਨਾ ਦਵਿੰਦਰ ਨੇ ਕਿ ਜੇ ਅਸੀਂ ਸਿੰਮੂ ਨੂੰ ਲੈਣ ਦਾ ਪੜ੍ਹਾ ਲਿਆ, ਉਹ ਹੁਣ ਜਵਾਨ ਹੋਈ ਆ, ਤੇ ਜਿੱਦਾਂ ਇਹ ਕਹਿੰਦੀ ਚੰਦ ਚੜਾਊਗੀ ਫਲਾਣਾ ਢਿਕਾਣਾ, ਇਹ ਗੱਲਾਂ ਸੋਭਦੀਆਂ ਨਹੀਂ ਆ ਘਰ ਵਿੱਚ। ਇਹਨਾਂ ਗੱਲਾਂ ਤੇ ਕੰਟਰੋਲ ਕਰੋ ਕੁਛ।
ਹਾਂ ਹਾਏ ਵੇਖ ਕਿੱਡੀ ਵੱਡੀ ਗੱਲ ਕਹਿਤੀ। ਮੈਂ ਤੇ ਉਹ ਕਿਹਾ ਸੀ ਕਿ ਕੁੜੀ ਕੱਪੜੇ ਚੰਗੇ ਨਹੀਂ ਪਾ ਕੇ ਜਾਂਦੀ, ਇਹਨੂੰ ਕਹ ਢੰਗ ਦੇ ਕੱਪੜੇ ਪਾ ਕੇ ਜਾਵੇ। ਆਹ ਤੇ ਨਹੀਂ ਗੱਲ ਕਹੀ ਵੀ ਕੁੜੀ ਚੰਨ ਚਾੜੂਗੀ। ਆਹ ਏਡੀਆਂ ਵੱਡੀਆਂ ਗੱਲਾਂ ਸਾਡੇ ਘਰ 'ਚ ਹੋਣ ਲੱਗ ਗਈਆਂ ਤੇ ਸਾਨੂੰ ਪਤਾ ਹੀ ਨਹੀਂ। ਮੈਂ ਇੰਨੀ ਗੱਲ ਕਹਿ ਸਕਦੀ ਆ? ਜੇ ਗੌਰਵ ਮੇਰਾ ਪੁੱਤ ਵਾ ਨਾ ਤੇ ਉਹ ਵੀ ਮੇਰੀ ਧੀ ਆ। ਆਹ ਕੁੜੇ ਇਦਾਂ ਦੀ ਗੱਲ ਕੱਢ ਮਾਰੀ ਤੂੰ ਹੈਂ?
ਕਿਉਂ ਤੂੰ ਕਹੀ ਨਹੀਂ ਇਹ ਗੱਲ? ਚੰਨ ਚਾੜੂ ਤੇ ਦੂਰ ਦੀ ਗੱਲ, ਇਹਨੂੰ ਪੁੱਛੋ ਪਹਿਲਾਂ ਵੀ ਇਹਦੇ ਮੈਂ ਇੱਕ ਥੱਪੜ ਵੀ ਮਾਰਿਆ ਘਰ ਦੇ ਵਿੱਚ ਕੁਸਕੀ, ਇਹਨੇ ਕਿਸ ਨੂੰ ਦੱਸਿਆ?
ਕੁਸਕਣਾ ਸੀ, ਮੈਂ ਤੇ ਕਹਿਣਾ ਸੀ।
ਜੇ ਕਿਤੇ ਇਹਦਾ ਕਸੂਰ ਨਾ ਨਾ ਹੁੰਦਾ ਤੇ ਇਹਨੇ ਸਾਰੇ ਟੱਬਰ 'ਚ ਦਵਾਈ ਦਿੰਦੀ ਫਿਰਨਾ ਸੀ। ਗੱਲ ਹੋਈ, ਚਲੋ ਜਿੱਦਾਂ ਮਰਜ਼ੀ ਮੈਂ ਇਹਨੂੰ ਬੋਲਿਆ, ਇਹਨੇ ਵੀ ਬੋਲਿਆ, ਪੈਂਦੀ ਲੈਂਦੀ ਕਹਿੰਦੀ ਤੂੰ ਗੰਦ ਚੁੱਕ ਕੇ ਲਿਆਂਦਾ ਤੇ ਸਾਡੇ ਗਲ ਪਾਤਾ।
ਕੁੜੇ ਹਾਏ, ਇਹ ਤੇਰੇ ਮੂੰਹੋਂ ਕਿੱਦਾਂ ਗੱਲ ਸੱਜੀ ਕੁੜੀ ਨੂੰ ਆਖਣ ਦੀ।
ਦਵਿੰਦਰ, ਆ ਗੱਲ ਸਹੀ ਆ?
ਉਹ ਮੇਰੇ ਤੇ ਮੂੰਹ ਚੋਂ ਨਿਕਲ ਗਿਆ ਸੀ। ਮਾੜਾ ਵੀ ਮੈਂ ਕੀ ਆਖਿਆ ਕਿ ਕੁੜੀ ਕੱਪੜੇ ਕਿੱਦਾਂ ਦੇ ਪਾ ਕੇ ਜਾਂਦੀ, ਕੱਲ ਨੂੰ ਕਿਸੇ ਨੇ ਬਾਹਰ ਗੱਲ ਕੀਤੀ ਤੇ ਬੰਦਿਆਂ ਸਿਰ ਹੀ ਆਉਣੀ ਆ। ਉਹ ਨਹੀਂ ਤੁਹਾਨੂੰ ਪਤਾ ਹੈਂ। ਜੇ ਮੈਂ ਇੰਨੀ ਕੁ ਗੱਲ ਕਹਿਤੀ ਤੇ ਕਿੱਡਾ ਕਰਤਾ। ਜਦੋਂ ਮੁੰਡੇ ਦੇ ਨਾਲ ਰਿਸਕਾਂ ਬਰਿਸਕਾਂ ਕਰਦੀ, ਹਰ ਇੱਕ ਚੀਜ਼ ਬਰਾਬਰ ਦੀ ਚਾਹੀਦੀ, ਉਦੋਂ ਤੇ ਕਦੇ ਆਖਿਆ ਨਹੀਂ ਹੈ।
ਕੀ ਬਰਾਬਰ ਦਾ ਲੈ ਕੇ ਦਿੱਤਾ?
ਸਭ ਕੁਝ ਬਰਾਬਰ ਦਾ ਹੀ ਆਉਂਦਾ। ਜੇ ਲੀੜਾ ਜੁੱਤੀ ਆਉਂਦਾ ਤੇ ਜਿੱਦਾਂ ਦੇ ਗੌਰਵ ਦੇ ਉਦਾਂ ਦੇ ਕੁੜੀ ਦੇ ਆਉਂਦੇ ਆ, ਠੀਕ ਆ?
ਤੇ ਆਉਣੇ ਨਹੀਂ?
ਆਹ ਤੇ ਫੇਰ ਉਦੋਂ ਤਾਂ ਗੱਲ ਤੂੰ ਚੁੱਕੀ ਨਾ।
ਆਉਣੇ ਨਹੀਂ? ਜਦੋਂ ਘਰ ਦੇ ਵਿੱਚ ਹੱਕ ਬਰਾਬਰ ਦੇ ਆ, ਪੈਲੀ ਬੰਨਾ ਬਰਾਬਰ ਦਾ, ਜਿੰਨਾ ਘਰ ਬਾਰ ਤੇਰਾ ਓਨਾ ਮੇਰਾ, ਤੇ ਫਿਰ ਨਿਆਣੇ ਦੇ ਲੀੜੇ ਕੱਪੜਿਆਂ ਦੀ ਗੱਲ ਕਿਉਂ ਕਰਦੀ ਵੀ ਬਰਾਬਰ ਦੇ ਆਉਂਦੇ, ਆਉਣੇ ਨਹੀਂ?
ਮੈਂ ਉਹ ਧੀ ਆ ਸਾਡੀ, ਠੀਕ ਆ, ਅਸੀਂ ਸਾਂਭਣਾ ਉਹਨੂੰ।
ਤੇ ਮੈਂ ਕੀ ਆਖਿਆ ਵਾ?
ਹਾਂ।
ਮੈਂ ਮਾੜੇ ਆਖਿਆ ਨੂੰ?
ਹਾਂ।
ਚੰਗੀ ਗੱਲ ਤੋਂ ਆਖਿਆ ਤੇ ਉਹ ਤੁਹਾਨੂੰ ਕੌੜੀ ਲੱਗੀ ਆ।
ਪਿੰਦਰ, ਜਿਹੜੀ ਤੂੰ ਗੱਲ ਕਹੀ ਆ ਨਾ ਕਿ ਮੈਂ ਕੱਪੜਿਆਂ ਤੋਂ ਕਿਹਾ, ਤੂੰ ਮੈਨੂੰ ਇਹ ਦੱਸ ਕੱਪੜਿਆਂ ਵਿੱਚ ਕੀ ਖਰਾਬੀ ਆ? ਕਿਸੇ ਵੀ ਬੱਚੇ ਨੂੰ ਕੱਪੜਿਆਂ ਨੂੰ ਵੇਖ ਕੇ ਜੱਜਮੈਂਟ ਨਹੀਂ ਕਰਨਾ ਚਾਹੀਦਾ, ਠੀਕ ਆ? ਇਹ ਨਹੀਂ ਕਿ ਜੀਨ ਟੌਪ ਪਾ ਕੇ ਜਾਂਦੀਆਂ, ਅੱਜ ਕੱਲ੍ਹ ਦਾ ਫੈਸ਼ਨ ਵਾ, ਫੈਸ਼ਨ ਦੇ ਨਾਲ ਦੁਨੀਆ ਦੇ ਨਾਲ ਚੱਲਣਾ ਪੈਂਦਾ ਬੱਚਿਆਂ ਨੂੰ।
ਨਾਲੇ ਵੀਰ ਜੀ, ਉਹ ਕੱਲੀ ਥੋੜੀ ਪਾ ਕੇ ਜਾਂਦੀ, ਦੂਜੀਆਂ ਕੁੜੀਆਂ ਵੀ ਜਾਂਦੀਆਂ ਦੂਜੀਆਂ।
ਸਾਰੀ ਦੁਨੀਆ ਪਾਉਂਦੀ ਆ। ਅੱਜ ਕੱਲ੍ਹ ਦਾ ਫੈਸ਼ਨ ਵਾ ਇਹ, ਔਰ ਦੁਨੀਆ ਦੇ ਨਾਲ ਚੱਲਣਾ ਪੈਂਦਾ ਵਾ। ਨਾਲੇ ਇਹ ਇਕੱਲੀ ਕੁੜੀ ਨਹੀਂ ਆ ਕਿ ਜਿਹੜੀ ਇਹ ਜੀਨ ਟੌਪ ਪਾ ਕੇ ਜਾਂਦੀ ਤੇ ਬਾਕੀ ਬੜੀਆਂ ਦੂਜੇ ਸਲਵਾਰ ਕਮੀਜ਼ ਪਾ ਕੇ ਜਾਂਦੀਆਂ। ਅੱਜ ਕੱਲ੍ਹ ਸਾਰੇ ਬੱਚੇ ਇਦਾਂ ਜਾਂਦੇ ਆ।
ਉਹ ਮੈਂ ਮਾੜਾ ਵੀ ਕੀ ਕਿਹਾ ਵਾ? ਮੈਂ ਇਹੋ ਗੱਲ ਕਹੀ ਵੀ ਢੰਗ ਦੇ ਕੱਪੜੇ ਪਾ ਕੇ ਜਾਇਆ ਕਰ। ਕੱਲ ਨੂੰ
ਉਹੀ ਤੇ ਕਹਿਣ ਦੇ ਵੀ ਕੀ ਨੀ ਢੰਗ ਦੇ, ਫਟੇ ਪੁਰਾਣੇ ਪਾ ਕੇ ਜਾਂਦੀ।
ਐਨੀ ਦੇ ਪੈਂਟਾਂ ਗੋਡਿਆਂ ਤੋਂ ਗੋਡੇ ਬਾਹਰ ਦੇ ਹੰਡੇ ਹੁੰਦੇ, ਧੀ ਪੁੱਤ ਜਾਂਦਾ ਹੋਵੇ ਨਾ ਤੇ ਕਿਤੇ ਚੁੰਨੀ ਸਵਾਰ ਕੇ ਲਈ ਹੋਵੇ ਸਿਰ ਤੇ।
ਮੇਰੀ ਗੱਲ ਸੁਣ, ਤੈਨੂੰ ਉਹਦੇ ਕੱਪੜਿਆਂ ਦਾ ਕੋਈ ਲਾਮਾ ਆਇਆ?
ਕਿਹੜੇ ਸਮੇਂ ਦੀਆਂ ਗੱਲਾਂ ਕਰਨ ਡਈ ਵੀ ਚੁੰਨੀ ਸਿਰ ਤੇ ਲਈ ਹੋਵੇ, ਦੁਨੀਆ ਤੋਂ ਕੋਈ ਅਲੱਗ ਚੱਲਣ ਡਈ ਆ। ਸੂਟ ਵੀ ਪਾ ਕੇ ਜਾਂਦੀ, ਚੁੰਨੀ ਵੀ ਲੈ ਕੇ ਜਾਂਦੀ। ਉਦਾਂ ਤੈਨੂੰ ਕਹੀਂ ਕਿਹਾ ਨਹੀਂ ਹੈ, ਜੇ ਕਦੀ ਕਦਾਈ ਜੇ ਜੀਨ ਟੋਪ ਪਾ ਕੇ ਚੱਲ ਜਾਂਦੀ ਆ ਤੇ ਤੂੰ ਕਿੱਦਾਂ ਕਹਿ ਦਿੱਤਾ ਉਦਣ ਵੀ ਜਿੱਦਣ
ਚੱਲ ਮੇਰੇ ਵੱਲੋਂ
ਨਹੀਂ
ਕੋਈ ਚੰਨ ਚਾੜੂਗੀ ਫਿਰ ਪਤਾ ਲੱਗੂ, ਜਿੱਦਣ ਕੋਈ ਚੰਨ ਚਾੜੂਗੀ ਉਦੋਂ ਤੈਨੂੰ ਇਹਦਾ ਕੋਈ ਲਾਮਾ ਵੇਣਾ ਨਹੀਂ ਆ।
ਮੈਂ ਤੈਨੂੰ ਕਦੇ ਚੱਜ ਆਇਆ ਕੁੜੀ ਨੂੰ ਗੱਲ ਆਖਣ ਵਾਲੀ?
ਏਦਾਂ ਦੀਆਂ ਗੱਲਾਂ ਕਰਦੀ ਫਿਰ ਗੁੱਸਾ ਨਹੀਂ ਆਉਂਦਾ?
ਚੱਲ
ਇਹਨੇ ਬਿਲਕੁਲ ਐ ਸਮਝਿਆ ਵੀ ਇਹ ਸਾਡੀ ਕੁੜੀ ਇਹਦੀ ਕੁਛ ਨਹੀਂ ਲੱਗਦੀ।
ਚਲੋ ਮੈਂ ਮੰਨਦੀ ਆ, ਖਸਮਾਂ ਨੂੰ ਕਹੋ ਮੇਰੇ ਵੱਲੋਂ ਸਕਲਟਾਂ ਪਾ ਕੇ ਜਾਵੇ, ਜੋ ਮਰਜ਼ੀ ਪਾ ਕੇ ਜਾਵੇ, ਪਰ ਮੇਰੇ ਪੁੱਤ ਦਾ ਲਾਮਾ ਨਹੀਂ ਦੇਣਾ ਚਾਹੀਦਾ, ਠੀਕ ਆ?
ਸੁਣ,
ਨਿੱਕੀ ਜੀ ਕਾਲਜ 'ਚ ਗੱਲ ਹੁੰਦੀ ਆ,
ਤੇ ਮੇਰੀ ਗੱਲ ਸੁਣ, ਆਪਣੇ ਮੁੰਡੇ ਨੂੰ ਸਮਝਾ ਵੀ ਸਿੱਧੇ ਕੰਮ ਕਰੇ, ਚਾਰ ਚਾਰ ਦਿਨ ਕਾਲਜ ਵੜਦਾ ਨਹੀਂ। ਜੇ ਕਾਲਜ ਵਾਲੇ ਕੁੜੀ ਨੂੰ ਕਹਿੰਦੇ, ਇਹ ਕਹਿੰਦੀ ਆ ਵੀ ਘਰ ਆਣ ਕੇ ਤੂੰ ਦੱਸਿਆ।
ਉਹ ਠੀਕ ਹੈ, ਉਹ ਠੀਕ ਹੈ, ਮੈਂ ਸਮਝਾ ਦਿੰਦਾ, ਬੇਟੀ ਨੂੰ ਸਮਝਾ ਦਿੰਦਾ। ਉਹ ਤਾਂ ਮੁੰਡੇ ਬਾਰੇ ਕੁਛ ਨਹੀਂ ਦੱਸੂਗੀ ਆ ਕੇ। ਮੈਂ ਤੁਹਾਨੂੰ ਗੱਲ ਦੱਸਾਂ, ਦੋਵੇਂ ਜਾਣੇ, ਦੋਵੇਂ ਜੀ ਜਾਓ ਕਾਲਜ, ਨਾਲੇ ਪਤਾ ਕਰਕੇ ਆਓ ਤੇ ਨਾਲੇ ਉੱਥੇ ਆਪਣਾ ਨੰਬਰ ਦੇ ਕੇ ਆਓ। ਡਾਇਰੈਕਟ ਤੁਹਾਨੂੰ ਹੀ ਪੁੱਛਣ ਵੀ ਮੁੰਡਾ ਤੁਹਾਡਾ ਨਹੀਂ ਆਇਆ, ਅਟੈਂਡੈਂਸ ਨਹੀਂ ਲੱਗੀ।
ਜੋਬਨ ਬਾਜੀ, ਤੁਸੀਂ ਆਪਣਾ ਨੰਬਰ ਦਓ ਹਾਂ ਪਹਿਲਾਂ, ਤੇ ਕਿਉਂ ਨਹੀਂ ਦਿੰਦੇ? ਤੁਹਾਨੂੰ ਨਹੀਂ, ਡਾਇਰੈਕਟ ਤੁਹਾਨੂੰ ਪਤਾ ਲੱਗੇ ਹਰ ਗੱਲ ਦਾ, ਉਹਨੂੰ ਕੁੜੀ ਨੂੰ ਕਿਉਂ ਬੁਰਿਆਂ ਬਣਾਉਂਦੇ ਹੋ?
ਚਾਰ ਚਾਰ ਦਿਨ ਨਹੀਂ ਜਾਂਦਾ, ਉਹ ਸੱਚੀ ਗੱਲ ਬੋਲਦੀ ਆ। ਉਹ ਘੁੰਮਦਾ ਫਿਰਦਾ ਰਹਿੰਦਾ।
ਤੁਹਾਨੂੰ ਬੜਾ ਪਤਾ ਵਾ, ਉਹਦੇ ਮਗਰ ਲਾ ਕੇ ਛੋਕਰੀ ਦੇ ਕੱਲ ਦੀ ਦੇ ਤੇ ਤੁਸੀਂ ਆਖਣ ਮੁੰਡੇ ਦੁਆਲੇ ਹੋ ਗਏ ਜੇ।
ਤੂੰ ਉੱਥੇ ਬੈਠੀ ਰਹਿ, ਜਿੱਥੇ ਜਿੰਨੇ ਜੋਗੀ ਹੈਗੀ ਨਾ ਉੱਥੇ ਬੈਠੀ ਰਹਿ।
ਮੁੰਡਾ ਮੈਨੂੰ ਦੱਸ ਕੇ ਜਾਂਦਾ ਕਾਲਜ ਹੀ ਜਾਂਦਾ ਵਾ।
ਉਹ ਗੱਲ ਸੁਣ ਲਾ।
ਫਿਰ ਇਹਦਾ ਮਤਲਬ ਕਾਲਜ ਵਾਲੇ ਝੂਠ ਬੋਲਦੇ ਆ?
ਹਾਂ,
ਉਹ ਨਹੀਂ ਨਹੀਂ ਪ੍ਰੀਤੀ,
ਇੱਕ ਕੁੜੀ ਦਾ ਕਰਕੇ ਮੈਂ ਘਰ 'ਚ ਗੱਲ ਨਹੀਂ ਕੀਤੀ, ਕੁੜੀ ਦਾ ਕਰਕੇ ਇਹਨੇ ਮੇਰੇ ਥੱਪੜ ਮਾਰਿਆ। ਮੈਂ ਗੱਲ ਚੱਲ ਢੱਕੀ ਰਹਿੰਦੀ ਵੀ ਚੱਲ ਕੋਈ ਨਹੀਂ, ਜਿੱਥੇ ਦੋ ਭਾਂਡੇ ਖੜਕਦੇ ਹੀ ਆ, ਪਰ ਇਹਨੂੰ ਮਾਸਾ ਲੋਹ ਲਿਆ ਜਨਾਈ ਵੀ ਮੇਰੀ
ਚੱਲ
ਅਜੇ ਤੇ 1 ਵਜਾ ਵਾ, ਏਦਾਂ ਦੀ ਗੱਲ ਕਿਤੇ ਦੁਬਾਰਾ ਕੀਤੀ ਨਾ ਤੇ ਫੇਰ ਵੇਖ ਲਈ, ਤੈਨੂੰ ਮੈਂ ਦੱਸਤਾ ਹੀ ਜਿੱਦਾਂ ਦੀ
ਦਰਾਣੀ ਆ।
ਜੇ ਮੁੰਡਾ ਗਲਤ ਨਿਕਲ ਆਇਆ ਨਾ ਤੇ ਪਤਾ ਨਹੀਂ ਤੇਰੇ ਕਿੰਨੇ ਵੱਜਣੀਆਂ।
ਕੀਤੀ ਆ।
ਓਏ ਉਹ ਗੱਲ ਸੁਣ ਲਾ ਪਹਿਲੋਂ। ਐਦਾਂ ਹੀ ਮਾਵਾਂ ਸਹਿ ਦਿੰਦੀਆਂ ਈ ਉਹ ਪਹਿਲਾਂ। ਪੁੱਤ ਭਾਵੇਂ ਕਾਲਜ ਵੜੇ ਨਾ ਵੜੇ, ਤੇ ਮਾਂ ਨੇ ਕਹੀ ਜਾਣਾ ਮੇਰਾ ਪੁੱਤ ਬੜਾ ਚੰਗਾ, ਮੇਰਾ ਪੁੱਤ ਤੇ ਕਦੇ ਆਹ ਨਹੀਂ ਕਰਦਾ, ਉਹ ਨਹੀਂ ਕਰਦਾ।
ਗੱਲ ਨੂੰ ਨਹੀਂ ਸਮਝਦੀ ਵੀ ਮੈਂ ਮੁੰਡੇ ਨੂੰ ਭਾਲਾਂ ਵਿੱਚ ਇਹਨੂੰ ਪੁੱਛਾਂ ਵੀ 4 ਦਿਨ ਹੋਏ ਜੇ ਤੂੰ ਕਾਲਜ ਨਹੀਂ ਜਾਂਦਾ ਤੇ ਕਿੱਥੇ ਜਾਂਦਾ?
ਵਾਜ ਮਾਰ ਹਾਂ ਮੁੰਡੇ ਨੂੰ, ਮਾਰ ਵਾਜ। ਗੌਰਵ ਇੱਧਰ ਆ ਪੁੱਤ, ਬਾਹਰ ਆ। ਹੱਦ ਹੋਈ ਇਹਨਾਂ ਵਾਲੀ।
ਹੱਦ ਤੇ ਤੇਰੇ ਵਾਲੀ ਹੋਈ, ਕਿਸੇ ਦੇ ਵਾਲੀ ਵੀ ਨਹੀਂ ਹੋਈ।
ਕੁੜੀ ਸੱਚੀ ਆ
ਤੂੰ ਹੀ ਹੱਦਾਂ ਸਾਰੀਆਂ ਟੱਪੀਆਂ
ਚੱਲ ਬੁਲਾ,
ਭਰਾਵਾ
ਆਪਣੇ ਥਾਂ।
ਉਹ ਚੱਲ ਬੁਲਾ ਲਓ, ਬੁਲਾ ਲਓ, ਪਤਾ ਲੱਗ ਜਾਣਾ ਉਹਨੂੰ।
ਹਾਂ ਹਾਂ ਹਾਂ, ਮੇਰੀ ਗੱਲ ਸੁਣ, ਸਾਰੀਆਂ ਕੁੜੀਆਂ ਜਾਂਦੀਆਂ, ਠੀਕ ਆ, ਇੱਥੋਂ ਬੱਸ ਆਉਂਦੀ ਬੂਹੇ ਗਾੜੀਆਂ
ਕੁੜੀ ਸੱਚੀ ਆ, ਤੁਸੀਂ ਸੱਚੇ ਆ, ਅਸੀਂ ਤੇ ਮਾਂ ਪੁੱਤ ਝੂਠੇ ਆ। ਆਹੋ, ਜੇ ਇਹੋ ਵਸੇਬਾ ਰਿਹਾ ਨਾ ਤੇ ਫਿਰ ਇਹ ਸਾਡੀ ਇੰਨੀ ਨਿਬੜੀ ਨਹੀਂ ਆ, ਮੈਂ ਦੱਸਤਾ।
ਨਾ।
ਨਾ ਨਿਭੜੇ ਇਹੋ ਜਿਹੀ
ਆਹੋ ਬਸ,
ਕਿਉਂ ਨਹੀਂ ਨਿਭਣੀ?
ਨਿਭਣ ਗੁੰਡਾ ਕੋ ਥੋੜਿਆ ਵੀ ਨਹੀਂ ਆ ਜਦੋਂ ਦਿਲ ਨਹੀਂ ਮਿਲਦੇ ਤੇਰੇ ਸਾਡੇ ਨਾਲ।
ਸਾਡੀ ਤਾਂ ਨਿਭਣੀ ਆ। ਹੈ, ਸਾਡੀ ਨਿਭਣੀ ਆ, ਤੇਰੀ ਨਿਭੇ ਜਾਂ ਨਾ।
ਐਕਚੁਅਲੀ ਗੋਬਰਾ ਸੱਚਾਈ ਇੱਕ ਸੱਚਾਈ ਵਿੱਚੋਂ ਇਹ ਆ ਵੀ ਜੇ ਉਹ ਕੁੜੀ ਸਾਡੇ ਢਿੱਡੋਂ ਜੰਮੀ ਹੁੰਦੀ ਨਾ, ਤੇ ਤੇਰੀ ਮਜਾਲ ਕੀ ਤੂੰ ਇਦਾਂ ਦੀ ਗੱਲ ਕਰ ਲੈਂਦੀ ਹੋ।
ਉਹੀ ਨਾ, ਤੇ ਮਜਾਲ ਹੁਣ ਵੀ ਨਹੀਂ ਹੋਣ ਦੇਣੀ, ਕਿਸੇ ਦਾ ਨਹੀਂ ਖਾਣ ਡਏ ਸੀ।
ਹੁਣ ਉਹ ਨਹੀਂ ਹੋਣ ਦੇਣੀ।
ਮੰਨ ਲਾ ਵੀ ਤੇਰੀ ਕੁੜੀ ਹੁੰਦੀ।
ਹਾਂ, ਅਸੀਂ ਆਪਣੀ ਬਣਾਈ ਆ।
ਜਦੋਂ ਲੈ ਲਖਾ ਕਰਕੇ ਅਸੀਂ ਝੋਲੀ ਚ ਪਾ ਲਈ, ਪਿੱਛੇ ਕੀ ਰਹਿ ਗਿਆ?
ਜਾਂ ਕਦੀ ਹੋਰ ਪਵਾ ਲਓ। ਸਾਂਝ ਭਿਆਲੀਆਂ ਨਹੀਂ ਪੁੱਗਣੀਆਂ ਸਾਂਝੇ ਪਰਿਵਾਰ 'ਚ, ਜੇ ਰਹਿਣਾ ਵਾ ਤੇ ਇਤਫਾਕ ਨਾਲ ਰਿਹਾ ਕਰੋ। ਮਾੜੀ ਜੀ ਗੱਲ ਕਹਿੰਦੀ ਤੁਸੀਂ ਤੇ ਚੁੱਕ ਹੀ ਲਈ ਆ।
ਚੱਲ ਬਾਹਰ, ਤੇਰੇ ਫਰੈਂਡ ਆ ਗਏ ਆ, ਬੁਲਾਉਂਦੇ ਤੈਨੂੰ।
ਸਾਰਾ ਕੁਝ ਤੇਰੇ ਕਰਕੇ ਹੋਣ ਡਿਆ ਵਾ ਬਾਂਦਰੀ ਜੀ। ਵੇਲਾ ਹੁਣ ਕਹਿ ਦੇ ਆ ਭੈਣ ਬਣ ਕੇ ਵੀ ਮੈਂ ਤੇ ਉਦਾਂ ਹੀ ਡਈ ਸੀ ਕਰਨ।
ਮੈਂ ਨਹੀਂ ਕਹਿਣਾ ਕਿ ਉਹਨਾਂ ਝੂਠ ਬੋਲਣ ਦੀ ਆਦਤ ਤੈਨੂੰ ਪਈ, ਮੈਨੂੰ ਨਹੀਂ। ਚੱਲ ਬਾਹਰ।
ਕਿਹੜੇ ਝੂਠ ਬੋਲਦਾ ਮੈਂ?
ਚੱਲ ਬਾਹਰ ਜਾ ਕੇ ਪਤਾ ਲੱਗੂ ਹੁਣ।
ਤੂੰ ਹੁਣ ਕੀ ਕਰਨ ਆਉਂਦੀ ਮਗਰ?
ਚੱਲ ਚੱਲ ਅੱਗੇ।
ਹਾਂਜੀ।
ਇੱਥੇ ਆ ਜਾ ਸਾਹਮਣੇ।
ਅੱਛਾ, ਮੈਨੂੰ ਇਹ ਦੱਸ, ਪਿਛਲੇ 4 ਦਿਨਾਂ ਤੋਂ ਤੂੰ ਕਾਲਜ ਗਿਆ?
ਤੇ ਕਾਲਜ ਹੀ ਜਾਣ ਡਿਆ, ਹੋਰ ਮੈਂ ਕਿੱਥੇ ਜਾਣਾ ਵਾ?
ਤੇ ਤੇਰੇ ਤੋਂ ਉੱਥੋਂ ਐਬਸੈਂਟ ਰਿਪੋਰਟਾਂ ਆਉਂਦੀਆਂ ਵੀ 4 ਦਿਨ ਹੋ ਗਏ ਕਾਲਜ ਨਹੀਂ ਵੜਿਆ, ਤੂੰ ਕਿੱਥੇ ਜਾਣਾ ਫਿਰ?
ਇੱਥੇ ਬਹਿ ਓਏ।
ਕਿੱਥੇ ਆਈਆਂ ਐਬਸੈਂਟ ਰਿਪੋਰਟਾਂ?
ਹੈਂ?
ਦਿਖਾਓ ਮੈਨੂੰ।
ਦਿਖਾਓ, ਕੁੜੀ ਝੂਠ ਬੋਲਦੀ ਆ?
ਇੱਥੇ ਬਹਿ ਮੇਰੇ ਲਾਗੇ।
ਥੋੜੀ ਦੱਸ, 4 ਦਿਨ ਹੋ ਗਏ ਤੂੰ ਸਕੂਲੇ ਗਿਆ ਏ?
ਪਾਪਾ, ਪੁੱਛਿਓ ਇਹਨੂੰ, ਮੈਂ ਜਦੋਂ ਚਾਚੀ ਨੂੰ ਆ ਕੇ ਦੱਸਿਆ ਨਾ, ਚਾਚੀ ਮੇਰੇ ਗਲ ਪੈ ਜਾਂਦੀ ਆ, ਕਹਿੰਦੀ ਮੇਰੇ ਪੁੱਤ ਦੀਆਂ ਘਰੇ ਆ ਕੇ ਸ਼ਿਕਾਇਤਾਂ ਕਾਹਤੋਂ ਲਾਉਂਦੀ ਆ। ਹਜੇ ਤੇ ਮੈਂ ਇਹਦੀਆਂ ਅੱਧੀਆਂ ਗੱਲਾਂ ਨਹੀਂ ਦੱਸਦੀ ਘਰੇ ਆ ਕੇ ਕੀ ਕੀ ਕਰਦਾ ਉੱਥੇ।
ਕੀ ਕਰਦਾ ਵਾਂ? ਦੱਸ ਹੀ ਦੇ ਆ ਫਿਰ।
ਮੈਂ ਦੱਸ ਵੀ ਦੇਣਾ ਹੀ ਆ।
ਜਿੰਨਾ ਦੱਸਤਾ ਨਾ ਓਨਾ ਹੀ ਬਹੁਤ ਵਾ। 4-4 ਦਿਨ ਤੂੰ ਆਊਟ ਵਾ ਕਾਲਜ ਤੋਂ। ਉਹਨੂੰ ਰੋਜ਼ ਵਿਚਾਰੀ ਨੂੰ ਆਪਸ ਵਿੱਚ ਬੁਲਾ ਕੇ ਪੁੱਛਦੇ ਆ ਕਿ ਤੇਰਾ ਭਰਾ ਕਿਉਂ ਨਹੀਂ ਆਇਆ, ਤੇਰਾ ਭਰਾ ਕਿਉਂ ਨਹੀਂ ਆਇਆ?
ਤੇ ਕੋਈ ਗੱਲ ਨਹੀਂ, ਜੇ ਇੰਨੀ ਤੰਗ ਆ ਤੇ ਫਿਰ ਮੈਂ ਉੱਥੇ ਕਹਿ ਦੂੰਗਾ ਵੀ ਇਹਨੂੰ ਨਾ ਸੁਣਾ ਦਿਆ ਕਰੋ, ਇਹ ਨਹੀਂ ਸਾਡੇ ਘਰ ਚੋਂ।
ਤੇ ਫਿਰ ਕਿੱਦਾਂ ਤੇਰੇ ਕਰਤੂਤਾਂ ਪਤਾ ਲੱਗੂ ਇੱਥੇ?
ਇਹਦੀ ਬੋਲੀ ਵੇਖ ਲਓ ਪਹਿਲਾਂ ਕੀ ਕਹਿਣ ਡਈ।
ਹਾਂ,
ਜੇ ਨਹੀਂ ਕਾਲਜ ਜਾਣਾ ਨਾ ਤੇ ਬੱਕਰੀਆਂ ਪਾਣਾ ਤੈਨੂੰ, ਮੱਝਾਂ ਲਾਣਾ ਦੋ ਚਾਰ, ਠੀਕ ਆ?
ਆ ਕੋਈ ਬੰਦਿਆਂ ਵਾਲੀ ਗੱਲ ਕਰੋ, ਜੱਟ ਜ਼ਿਮੀਂਦਾਰ ਹੋ ਕੇ ਉਹਨੂੰ ਤੂੰ ਬੱਕਰੀਆਂ ਪਾ ਕੇ ਦੋਗੇ ਤੁਸੀਂ ਇਹਨੂੰ?
ਤੇ ਫਿਰ ਜਿਹੜੇ ਕਰਤੂਤਾ ਕਰਨ ਡਿਆ ਉਹ ਸਹੀ ਆ?
ਆ ਜੜ੍ਹਾਂ ਚ ਬਹਿਣ ਡਈ ਹੁੰਦੀ ਜਾਈ ਆ ਜਿਹੜੀ।
ਕਿਹੜੀਆਂ ਕਰਤੂਤਾਂ ਕਰਨ ਦੇ ਆ? ਮੰਮੀ, ਤੂੰ ਤੇ ਸ਼ੁਰੂ ਤੋਂ ਨਹੀਂ ਮੇਰੀ ਬਣੀ, ਹਮੇਸ਼ਾ ਪੋਤੀ ਵਾਲ ਦੀ ਗੱਲ ਕਰਦੀ, ਉਹ ਵੀ ਪੋਤਾ ਤੇਰਾ ਹੀ ਆ, ਠੀਕ ਆ?
ਹਾਂ,
ਤੇ ਦਵਿੰਦਰ, ਗੱਲ ਤੇ ਬਸ ਇੰਨੀ ਆ ਨਾ ਵੀ ਗਲਤੀ ਉਹਦੀ ਹੈਗੀ, ਗਲਤੀ ਤੋਂ ਕਹਿ।
ਨਹੀਂ, ਗਲਤੀ ਮੰਨਣੀ ਨਹੀਂ ਆ। ਤੇ ਜੇ
ਗਲਤੀ ਮੰਨਣ ਦੀ ਬਜਾਏ ਪਰਿਵਾਰ 'ਚ ਸਾਰੇ ਟੱਬਰ ਦੇ ਨਾਲ ਇਹਨੇ ਆਪਣੀ ਵਿਗਾੜ ਲੈਣੀ, ਲੜਾਈ ਪਾ ਲਈ ਆ। ਮੁੰਡੇ ਨੂੰ ਨਹੀਂ ਇੱਕ ਵਾਰੀ ਵੀ ਕਿਹਾ ਵੀ ਇਹ ਗੱਲ ਗਲਤ ਵਾ।
ਉਹ ਮੈਂ ਨਹੀਂ ਵਿਗਾੜਨੀ ਆ, ਜਿਹੜੀ ਆਈ ਆ ਨਾ ਬਗਾਨੀ, ਉਹ ਵਿਗਾੜਨ ਡਈ ਆ।
ਮੁੰਡੇ ਦੀ ਸਪੋਰਟ ਦਿੱਤੀ ਜਾ।
ਬਗਾਨੀ ਨਹੀਂ ਕਹਿ।
ਬਸ ਇਹੋ ਗੱਲ ਕਹਿਣੀ ਜਦੋਂ ਵੀ।
ਆਇਓ ਆਇਓ ਆ ਜਿਹੜਾ ਤੇਰਾ ਵਰਡ ਆ ਨਾ, ਜਿੰਨਾ ਚਿਰ ਤੈਨੂੰ ਇਹ ਨਾ ਪਤਾ ਲੱਗਦਾ ਵੀ ਇਹ ਸਾਡੀ ਆ, ਓਨਾ ਚਿਰ ਤੇਰੇ ਜ਼ਹਿਰ ਦੀਆਂ ਮਨ ਚੋਂ ਨਿਕਲਣਾ।
ਵੇ ਇਹਦਾ ਦਿਲ ਮਾੜਾ ਵਿੱਚੋਂ, ਤੁਸੀਂ ਸਮਝਦੇ ਨਹੀਂ ਇਹਦੀ ਗੱਲ।
ਤੁਹਾਡੇ ਹੀ ਸਾਰੇ ਟੱਬਰ ਦੇ ਦਿਲ ਚੰਗੇ, ਮੇਰਾ ਹੀ ਮਾੜਾ ਰਹਿ ਗਿਆ।
ਇਹਦਾ ਦਿਲ ਮਾੜਾ ਵਾ।
ਹਾਂ, ਕੀ ਇਹਨੂੰ ਸਮਝਾਵਾਂ ਵੀਰ?
ਤੇ ਸੁਧਾਰੋ ਨਾ ਇਹਨੂੰ, ਸੁਧਾਰੋ ਨਾ ਯਾਰ। ਰੋਜ਼ ਕਪੱਤ ਪਾ ਕੇ ਬਹਿ ਜਾਂਦੀ ਆ।
ਆਂਦੀ ਆ ਜਾ ਪੁੱਤ ਅੰਦਰ ਨੂੰ ਲੈ ਕੇ ਘੇਰ ਕੇ।
ਚੰਗੇ ਇਕੱਠੇ ਬੈਠੇ ਸੀ ਸਾਰਾ ਟੱਬਰ।
ਜਿਹੜੇ ਪੁੱਤ ਨੂੰ ਹੁਣੇ ਲਕਾਉਣ ਡਈ ਆ ਨਾ, ਇੱਕ ਦਿਨ ਏਦਾਂ ਰੋਣਾ ਨੇ ਅੱਖਾਂ 'ਚ ਘਸੁੰਨ ਦੇ ਦੇ ਕੇ ਵੀ ਏਦਾਂ ਦਾ ਵਿਗੜ ਗਿਆ ਮੇਰਾ ਪੁੱਤ।
ਹਾਂ, ਤੂੰ ਵਿਗੜਨਾ ਨਸ਼ਿਆਂ ਪੱਤਿਆਂ ਚ ਪੈ ਜੂ, ਆਪੇ ਵਿਗੜ ਜਾਣਾ।
ਮੈਂ ਤੇ ਬਹੁਤੀ ਗੱਲ ਹਟਾ ਹੀ ਲੈਣਾ ਇਹਨੂੰ, ਮੇਰੇ ਨਾਲ ਕੰਮ ਕਰੇ।
ਯਾਰ ਤੂੰ ਕਿਸੇ ਕੰਮ ਦੀ ਆ, ਤੂੰ ਇਹਨੂੰ ਥੋੜਾ ਡਾਂਟਿਆ ਹੋਵੇ। ਦਵਿੰਦਰ ਨਾਲ ਕਿੱਦਾਂ ਬੋਲਦੀ ਆ?
ਹਾਂ, ਦਵਿੰਦਰ ਨੂੰ ਵੱਢ, ਦਵਿੰਦਰ ਨੂੰ।
ਜਨਾਨੀ ਦਾ ਕੰਮ ਕੀ ਬੰਦੇ 'ਚ ਬੋਲੇ ਦਾ?
ਚੱਲ ਪੁੱਤ, ਅੰਦਰ ਜਾ ਕੇ ਪੜੋ।
ਜਾ ਪੁੱਤ ਪੜ੍ਹ ਤੂੰ ਜਾ ਕੇ।
ਮਾਤਾ ਕੀ ਕਵਾਂ ਮੈਂ?
ਕੁੜੀ ਸੱਚੀ ਆ।
ਕੁੜੀ ਸੱਚੀ, ਕੁੜੀ ਸੱਚੀ ਰੋਂਦੀ ਆ।
ਵੇਖ ਲਾ ਮੰਮੀ, ਇਹ ਜਦੋਂ ਦੀ ਸਾਡੇ ਘਰ ਚ ਆਈ ਆ ਨਾ, ਉਹਦੀ ਮੇਰੇ ਪਿੱਛੇ ਹੱਥ ਧੋ ਕੇ ਪਈ ਆ। ਨਿੱਕੇ ਹੁੰਦੇ ਵੀ ਇਹਦੇ ਹਵਾਲੀ ਸਕੂਲੋਂ ਕਿੰਨੀਆਂ ਮੇਰੀਆਂ ਸ਼ਿਕਾਇਤਾਂ ਲੈ ਕੇ ਆਉਂਦੀ ਹੁੰਦੀ ਸੀ। ਬੜੀ ਚੁਗਲਖੋਰ ਜੀ ਆ। ਮੈਂ ਜੀ ਕਰਦਾ ਦੋ ਮਾਰਾਂ ਇਹਦੇ ਮੂੰਹ ਤੇ। ਨਾਲੇ ਉਦੋਂ ਵੀ ਮੈਂ ਤੁਹਾਨੂੰ ਕਿਹਾ ਸੀ ਜਦੋਂ ਮੈਂ ਕਾਲਜ ਪਿਆ ਵੀ ਇਹਨੂੰ ਮੇਰੇ ਨਾਲ ਨਾ ਪਾਓ, ਹੋਰ ਜਿੱਥੇ ਮਰਜ਼ੀ ਸੁੱਟ ਦਿਓ। ਨਾ ਮੇਰੇ ਮਗਰ ਹੀ ਲਾਤਾ ਉਹਨੂੰ ਕਾਲਜ ਨਾਲ ਹੀ।
ਪੁੱਤ, ਮੈਂ ਮਗਰ ਲਾਤਾ? ਮੈਂ ਤੇ ਆਖਿਆ ਸੀ ਮੈਨੂੰ ਸਰਕਾਰੀ ਸਕੂਲੇ ਪੜ੍ਹਾਈ ਕਰਾਓ। ਉਦੋਂ ਤੇਰੀ ਤਾਈ ਤੇ ਅੱਗ ਬਬੂਲਾ ਹੋ ਗਈ, ਮੇਰੀ ਕੁੜੀ ਨੂੰ ਏਦਾਂ ਕਹਿੰਦੇ ਆ, ਮੇਰੀ ਧੀ ਆ, ਮੈਂ ਪੜਾਉਣੀ ਆ। ਤਾਂ ਤੇ ਪਿਓ ਨੌਕਰੀ ਤੇ ਲਵਾਇਆ ਸੀ ਉਹਨੇ ਹੈ।
ਵੀ ਖਸਮ ਆਪਣੇ ਨੌਕਰੀ ਤੇ ਲਵਾਤਾ ਵੀ ਕੁੜੀ ਦਾ ਖਰਚਾ ਨਿਕਲੂਗਾ ਤਾਂ ਜਾ ਕੇ ਕਾਲਜ ਗਈ ਉਹ, ਨਹੀਂ ਤੇ ਇੱਥੇ ਸਕੂਲੇ ਪੜ੍ਹਦੀ ਤੇ ਚੱਲ 12 ਕਰਦੀ ਤੇ ਵਿਆਹ ਕਰਦੇ।
ਬੜਾ ਨੌਕਰੀ ਤੇ ਲੱਗਾ ਸੀ।
ਹੈਂ
ਮੰਨ ਤੂੰ ਨਾ ਮੰਨ, ਇਹਨਾਂ ਕੱਲ ਨੂੰ ਜ਼ਮੀਨ 'ਚ ਵੀ ਹਿੱਸਾ ਮੰਗਣਾ ਹੀ, ਵੇਖ ਲਈ।
ਪੁੱਤ ਜੋ ਲੈ ਉਹ ਤੇ ਮੂੰਹ ਮੂੰਹ ਬੋਲਣ ਡਈ ਤੇਰੀ ਤਾਈ, ਮੈਂ ਤੇ ਕੁੜੀ ਦਾ ਖਰਚਾ ਕਰਨਾ, ਮੈਂ ਤੇ ਨਹੀਂ ਕੁਛ ਕਹਿਣਾ। ਉਹ ਤੇ ਮੂੰਹੋਂ ਮੂੰਹ ਕਹਿੰਦੀ ਆ, ਮੈਂ ਨੀ ਆਖਿਆ ਵੀ ਕਿ ਘਰ ਚ ਇਤਫਾਕ ਨਹੀਂ ਰਹਿਣਾ, ਕਹਿੰਦੀ ਹੋਣਾ ਤੇ ਹੋ ਜਾਓ ਅੱਡ, ਉਹ ਅੱਡ ਤੱਕ ਵੀ ਗੱਲਾਂ ਹੋ ਜਾਣੀਆਂ ਹੁਣ ਪੁੱਤ। ਮੈਂ ਤੇ ਆਨੀ ਆ ਵੀ ਵੇਲਾ ਸੰਭਲ ਲਈਏ। ਆ ਤੇਰਾ ਪਿਓ ਹੀ ਇੱਕ ਨਿੱਘਾ ਨਿੱਘਾ ਕਰਨ ਵਾਲੀ, ਕਿਤੇ ਕੀਤੀ ਤੇਰੇ ਵੱਲ ਦੀ ਗੱਲ, ਕਿਤੇ ਕੀਤੀ ਆਪਣੀ ਜਨਾਨੀ ਵਰਦੀ ਗੱਲ? ਉਹ ਬੰਦਾ ਉਹਦਾ ਕਰਨ ਨੀ ਡਿਆ। ਤੇ ਉਹ ਜਿਹੜੀ ਮਾਤਾ ਮੰਮੀ ਉਹ ਵੀ ਵੇਖ ਲਾ ਉਹਨਾਂ ਵੱਲ ਦੀ, ਉਹਨਾਂ ਦਾ ਪੱਖ ਰੱਖਦੀ। ਉਹ ਤਾਂ ਅਸੀਂ ਕੌਣ ਆ, ਅਸੀਂ ਤੇ ਹਮ ਢੋਵੇਂ ਹੋ ਗਏ ਉਹ ਗੱਲ।
ਇਹਨਾਂ ਨੂੰ ਤੇ ਉਹੀ ਸੱਚੀ ਲੱਗਦੀ ਆ, ਮੇਰੇ ਤੇ ਕਿਸੇ ਗੱਲ ਤੇ ਯਕੀਨ ਨਹੀਂ ਹੈਗਾ। ਭਾਵੇਂ ਮੈਂ ਸੱਚਾ ਹੀ ਹੋਵਾਂ ਨਾ, ਇਹਨਾਂ ਨੂੰ ਤਾਂ ਵੀ ਝੂਠਾ ਹੀ ਲੱਗਣਾ ਵਾ। ਕੋਈ ਗੱਲ ਨਹੀਂ ਮੰਮੀ, ਆ ਲੈਂਦੇ ਕੋਈ ਘੁੰਡੀ ਇਹਦੀ ਮੇਰੇ ਹੱਥ, ਇਹਨੂੰ ਵੀ ਇੱਦਾਂ ਬਦਨਾਮ ਕਰੂ ਜਿੱਦਾਂ ਇਹਨੇ ਮੈਨੂੰ ਕੀਤਾ ਵਾ। ਇਹਨਾਂ ਨੇ ਮੈਨੂੰ ਘਰ 'ਚ ਕੀਤਾ ਵਾ ਨਾ, ਇਹਨੂੰ ਸਾਰੇ ਕਾਲਜ 'ਚ ਬਦਨਾਮ ਕਰੂੰ। ਇਹਦੀ ਕੋਈ ਗੱਲ ਪਤਾ ਲੱਗ ਲੈਣ ਦੇ।
ਇਹ ਨਹੀਂ ਕੁੰਡੀ ਹੈਗੀ ਤੇ ਕੁੰਡੀ ਪਵਾ। ਅੰਤਿਆ ਘਰ ਤੂੰ ਟਾਈਮ ਨਾਲ ਆਉਂਦਾ ਨਹੀਂ, ਕਾਲਜ ਤੂੰ ਉੱਥੇ ਪਹੁੰਚਦਾ ਨਹੀਂ, ਤੇ ਜੇ ਤੂੰ ਇੰਨਾ ਕੰਮ ਨਹੀਂ ਕਰਨ ਜੋਗਾ ਤੇ ਇਹੋ ਹੀ ਕਰਦੇ। ਇਹਨੂੰ ਇਹੀ ੜਾ ਵੀ ਇੱਕ ਵਾਰੀ ਲੱਗ ਪਤਾ ਜਾਵੇ ਜਿਹੜੀ ਉੱਚੀ ਉਹ ਗੱਲਾਂ ਕਰਦੀ।
ਕੋਈ ਗੱਲ ਨਹੀਂ ਮੰਮੀ, ਆ ਲੈਂਦੇ ਇਹਨੂੰ ਮੇਰੀ ਦਾੜ ਥੱਲੇ, ਫਿਰ ਵੇਖੀ ਕੁਛ ਨਹੀਂ ਸਕਦੀ।
ਵੇ ਤੂੰ ਪਤਾ ਨਹੀਂ ਦਾੜ ਥੱਲੇ ਕਦੋਂ ਇਹਨਾਂ ਨੂੰ ਲਿਆਉਣਾ ਤੇ ਕਦੋਂ ਨਹੀਂ, ਅਗਲੇ ਦੰਦਾਂ ਥੱਲੇ ਲੈਣ ਨੂੰ ਫਿਰਨ ਡੇ ਮੈਨੂੰ। ਵੇਖਿਆ ਕਿੱਦਾਂ ਫੱਬ ਫੱਬ ਉੱਚੀ ਹੋ ਹੋ ਕਰਦੀ ਆ ਗੱਲਾਂ ਉਹ, ਹੈਂ?
ਤੇ ਮੈਂ ਕੀ ਕਰਾਂ?
ਉਹ ਤੇ ਨੱਕ ਤੇ ਮੱਖੀ ਨਹੀਂ ਬਹਿਣ ਦਿੰਦੀ। ਮੈਂ ਕਹਿੰਦੀ ਇਹਦੀ ਇਹੋ ਜਿਹੀ ਇੱਜ਼ਤ ਰੋਲੇ ਵੀ ਇਹਨੂੰ ਲੱਗ ਪਤਾ ਜਾਵੇ ਵੀ ਬਗਾਨੀ ਲਿਆਈ ਦੀ ਕਿੱਦਾਂ ਵਾ। ਆਹ
ਚੱਲ ਕੋਈ ਗੱਲ ਨਹੀਂ, ਸਿਰ ਨਾ ਖਾਈ ਜਾਣ ਬੈਠੀ, ਜਾ ਜਾ ਕੰਮ ਕਰ।
ਮੈਨੂੰ ਤੇ ਅੱਗ ਲੱਗਣ ਡਈ, ਤੂੰ ਆਨਾ ਸਿਰ ਨਾ ਖਾਈ ਜਾ। ਜਿੱਦਣ ਕੋਈ ਗੱਲਬਾਤ ਹੋ ਗਈ ਨਾ ਬਾਹਰ ਤੇ ਤੇਰੇ ਪਿਓ ਨੇ ਮੈਨੂੰ ਗੁੱਤੋਂ ਫੜ ਕੇ ਘਮਾਉਣਾ, ਜਿੱਦਣ ਤੂੰ ਕੋਈ ਲੋਮੋ ਲੈ ਨਖੱਤਿਆ।
ਕੀ ਲਾਮਾ ਮੈਂ ਲਿਆਉਣ ਡਿਆ ਕਿ ਕਿੰਨੇ ਕੁ ਲਾਮੇ ਮੈਂ ਲਿਆਤੇ ਆ? ਐਵੇਂ ਨਾ ਮੇਰੇ ਗੱਲ ਪਈ ਆ, ਤੂੰ ਵੀ ਹੁਣ ਉਹਨਾਂ ਨਾਲ ਦੀ ਗੱਲ ਕਰੀ ਜਾਨੀ ਆ।
ਇੱਕ ਸਾਲ ਚ ਦੋ ਦੋ ਕਲਾਸਾਂ ਕੀਤੀਆਂ ਨਖੱਤਿਆ, ਸਾਰੀ ਉਮਰ ਇਹੋ ਕੰਮ ਕਰਨੇ ਆ, ਕੋਈ ਢੰਗ ਦਾ ਕੰਮ ਕਰ ਲਾ।
ਤੇ ਨਹੀਂ ਜੀ ਕਰਦਾ ਕਾਲਜ ਛੱਡਣ ਨੂੰ।
ਛੱਡਣ ਨੂੰ ਜੀ ਨਹੀਂ ਕਰਦਾ ਤੇ ਉੱਥੇ ਚੌਂਕੜਾ ਪਾ ਲਾ, ਉੱਥੇ ਬਹਿ ਜਾ। ਹੱਦ ਹੋਈ ਇਹ ਮੁੰਡੇ ਵਾਲੀ ਪੁੱਤ, ਜਿੱਦਣ ਕੋਈ ਲਾਮਾ ਆ ਗਿਆ ਨਾ,
ਉਹ ਆਵੇ ਭੈਣਾ, ਨਹੀਂ ਆਉਂਦਾ, ਜਾ ਜਾ ਕੰਮ ਕਰ ਹੁਣ ਤੂੰ।
ਉਹ ਜਿਹੜਾ ਤੇਰਾ ਤਾਇਆ, ਉਹ ਜਿਹੜਾ ਤੇਰਾ ਤਾਇਆ, ਉਹਨੇ ਤੇ ਅੱਗੇ ਨੱਕ ਤੇ ਮੱਖੀ ਬਹਿਣ ਦਿੰਦਾ, ਮੁੜ ਕੇ ਵੇਖੀ ਉਹਨਾਂ ਉੱਚੇ ਹੋ ਹੋ ਗੱਲਾਂ ਕਰਨੀਆਂ ਵੀ ਲੈ ਹਰਾ ਸ਼ੇਰੀਆਂ ਲੈਂਦੀ ਹਾਂ ਮੁੰਡੇ ਦੀਆਂ, ਮੇਰਾ ਮੁੰਡਾ ਕਾਲਜ ਜਾਂਦਾ, ਤੁਸੀਂ ਕੌਣ ਹੁੰਦੇ ਕਹਿਣ ਵਾਲੇ?
ਅੱਗੇ ਲੈਕਚਰ ਸੁਣ ਗਿਆ, ਤੂੰ ਡੈ ਵੀ ਇੱਥੇ ਦੇਣ। ਤੇ ਅੱਗੇ ਕਿੰਨੇ ਕੁ ਆ ਗਏ ਲਾਮੇ ਤੈਨੂੰ? ਅੱਗੇ ਕਿੰਨੇ ਕੁ ਆ ਗਏ ਆ?
ਲਾਂਭੇ ਕੁੜੀ ਤੇ ਨਿੱਤ ਲਾਂਭੇ ਲਿਆਉਂਦੀ ਆ, ਅਜੇ ਤੈਨੂੰ ਸ਼ਰਮ ਨਹੀਂ ਆਉਂਦੀ? ਸਾਰਾ ਦਿਨ
ਹਾਂ ਤੇ ਜੇ ਉਹ ਲਿਆਉਂਦੀ ਤੇ ਮੈਂ ਵੀ ਆ ਕੇ ਉਹਦੀਆਂ ਸ਼ਿਕਾਇਤਾਂ ਲਾ ਦਿਆ ਕਰੂੰਗਾ।
ਹੁਣ ਦਊ ਮੈਂ
ਉਹਦੀਆਂ ਗੱਲਾਂ ਤੁਹਾਨੂੰ ਸਾਰੇ ਟੱਬਰ ਨੂੰ ਬੜਾ ਯਕੀਨ ਆ, ਤੈਨੂੰ ਵੀ ਹੁਣ ਡਿਆ ਪਿਆ ਵਾ, ਇਹ ਕੁੜੀ ਲਾਮੇ ਲਿਆਉਂਦੀ ਆ।
ਹੁਣ ਲਵੀਂ ਚੰਗੀ ਤੇ ਮੈਂ ਨਹੀਂ ਜਿਹੜੀ ਤੈਨੂੰ 5-500 ਦੇ ਨੋਟ ਕੱਢ ਕੇ ਦਿੰਨੀ ਆ। ਲਵੀਂ ਹੁਣ ਕਾਲਜ ਜਾਣ ਨੀ ਮੇਰੇ ਕੋਲ 500 ਦਾ ਨੋਟ। ਪਹਿਲਾਂ ਤੇ ਪਿਓ ਨੂੰ ਲੈ ਕੇ ਕਾਲਜ ਪਹੁੰਚਦੀ ਆ, ਵੇਹਨੀ ਵੀ ਭਲਾ ਕੀ ਚੰਦ ਚਾੜਨ ਡਿਆ ਤੇ ਕਿੰਨੀਆਂ ਕੁ ਤੇਰੀਆਂ ਹਾਜ਼ਰੀਆਂ ਲੱਗੀਆਂ ਤੇ ਨਹੀਂ ਲੱਗੀਆਂ।
ਉਹ ਜਾ, ਸਿਰ ਨਾ ਖਾ ਮੇਰਾ,
ਆਹੋ, ਸਾਰਾ ਟੱਬਰ ਅੰਤਰਾ ਮੇਰੇ ਦੁਆਲੇ ਹੀ ਹੋ ਗਿਆ ਵਾ।
ਦਿਮਾਗ ਖਰਾਬ ਕਰਦੇ ਸਾਰਾ ਟੱਬਰ। ਇੱਕ ਤੇ ਉਹ ਜਿਹੜੀ ਆ ਨਾ ਜਿਗਰਾਂ ਨੂੰ ਜਾਨੋਂ ਮਾਰਤਾ।
ਸਿੰਮੂ, ਕੀ ਗੱਲ ਆ?
ਕੁਝ ਨਹੀਂ।
ਤੇ ਫਿਰ ਏਦਾਂ ਦਾ ਮੂੰਹ ਕਿਉਂ ਬਣਾਇਆ?
ਚਾਚੀ ਦੀਆਂ ਗੱਲਾਂ ਸੁਣ ਕੇ।
ਚੱਲ ਕੋਈ ਗੱਲ ਨਹੀਂ, ਚਾਚੀ ਦਾ ਤੇ ਹੁਣ ਸੁਭਾਅ ਏਦਾਂ ਦਾ ਹੀ ਹੋ ਗਿਆ ਤੇ ਏਦਾਂ ਦਾ ਹੀ ਰਹਿਣਾ ਵਾ, ਕੀ ਕਰ ਸਕਦੇ ਆ?
ਨਹੀਂ, ਉਹ ਹਰ ਵਾਰ ਕਹਿੰਦੇ ਰਹਿੰਦੇ ਆ ਕਿ ਮੈਂ ਤੁਹਾਡੀ ਆਪਣੀ ਨਹੀਂ ਆ, ਆਪਣੀ ਨਹੀਂ ਆ।
ਤੈਨੂੰ ਲੱਗਦਾ ਆਪਣੀ ਨੇ?
ਤੇ ਉਹ ਫਿਰ ਇੰਨੀ ਗੱਲ ਹਰ ਵਾਰ ਕਾਹਤੋਂ ਕਹਿੰਦੇ ਆ?
ਨਹੀਂ, ਮੈਨੂੰ ਇਹ ਗੱਲ ਦੱਸ।
ਤੁਸੀਂ ਕਦੀ ਕਿਹਾ ਗੌਰਵ ਵੀਰੇ ਵੱਲੋਂ ਕਿ ਉਹ ਸਾਡਾ ਆਪਣਾ ਨਹੀਂ ਆ?
ਚਲੋ ਪੁੱਤਰ, ਉਹ ਤੇ ਆਪੋ ਆਪਣੀ ਸੋਚ ਆ। ਤੈਨੂੰ ਆਪਣੇ ਅੰਦਰੋਂ ਅੰਦਰੋਂ ਪੁੱਛੀਦਾ ਹੀ, ਅੱਖਾਂ ਬੰਦ ਕਰਕੇ ਵੇਖ ਤੇ ਪਿੱਛੇ ਸੋਚ, ਜਿੰਨੇ ਸਾਲ ਲੰਘ ਗਏ ਆ, ਜਿੰਨੇ ਸਾਲਾਂ ਦੀ ਤੈਨੂੰ ਹੋਸ਼ ਆ, ਕਿ ਤੈਨੂੰ ਕਦੀ ਏਦਾਂ ਲੱਗਾ ਕਿ ਅਸੀਂ ਤੇਰੇ ਆਪਣੇ ਮਾਂ-ਬਾਪ ਨਹੀਂ ਆ?
ਤੁਸੀਂ ਤੇ ਨਹੀਂ, ਪਰ ਚਾਚੀ ਤੇ ਏਦਾਂ ਕਰਦੀ ਆ ਹਰ ਵਾਰ।
ਲੋਕ ਤਾਂ ਬਹੁਤ ਕੁਝ ਕਹਿੰਦੇ ਆ, ਉਹ ਤੇ ਕਹਿਣ ਦੀ ਕਿਹੜੀ ਗੱਲ ਵਾ, ਜੋ ਆਪਣੇ ਹਮੇਸ਼ਾ ਮਨ ਦੀ ਸੁਣੀਦੀ ਹੋਈ ਦੀ ਕਿ ਸਾਡਾ ਦਿਲ ਕੀ ਕਹਿੰਦਾ ਵਾ, ਠੀਕ ਆ? ਤੇ ਨਾਲੇ ਪੁੱਤ ਮੇਰੀ ਗੱਲ ਸੁਣ ਧਿਆਨ ਨਾਲ, ਤੇਰੀ ਚਾਚੀ ਦਾ ਨਾ ਸੁਭਾਅ ਥੋੜਾ ਉਦਾਂ ਦਾ ਵਾ, ਤੇਰੇ ਸਾਹਮਣੇ ਹੀ ਆ, ਬੜੀਆਂ ਹੀ ਗੱਲਾਂ ਬਾਤਾਂ ਸੁਣੀਆਂ ਅੱਜ ਤੱਕ। ਉਹ ਕੀ ਚਾਹੁੰਦੀ ਆ ਕਿ ਤੇਰੀ ਕੋਈ ਮਾੜੀ ਜਿਹੀ ਵੀ ਗੱਲਬਾਤ ਹੋਵੇ ਤੇ ਮੈਨੂੰ ਮੌਕਾ ਮਿਲੇ। ਤੇ ਪੁੱਤਰ ਇਦਾਂ ਦਾ ਮੌਕਾ ਕਦੀ ਨਹੀਂ ਦੇਣਾ। ਵੇਖ, ਸਾਨੂੰ ਬੜਾ ਮਾਣ ਵਾ ਤਾਂ ਅਸੀਂ ਬੜੇ ਉੱਚੇ ਹੋ ਕੇ ਗੱਲਬਾਤ ਕਰਨੀ ਆ। ਤੇਰੀ ਜਦੋਂ ਵੀ ਕੋਈ ਗੱਲ ਹੁੰਦੀ ਨਾ, ਮੈਂ ਵੱਧ ਚੜ ਕੇ ਗੱਲ ਕਰਨੀ, ਬੋਲਣ ਨਹੀਂ ਦਿੰਦੀ ਉਹਨੂੰ ਥੋੜੇ ਕੀਤਿਆਂ। ਤੇ ਮੇਰਾ ਜਿਹੜਾ ਮਾਣ ਜਿਹੜਾ ਵਾ ਨਾ, ਇਸੇ ਤਰ੍ਹਾਂ ਰੱਖੀ, ਮੇਰਾ ਮਾਣ ਟੁੱਟਣਾ ਨਹੀਂ ਚਾਹੀਦਾ। ਤੂੰ ਜਿੰਨਾ ਵੀ ਕਹੇਂਗੀ ਅਸੀਂ ਪੜ੍ਹਾਵਾਂਗੇ, ਤੈਨੂੰ ਔਖੇ ਹੋ ਕੇ ਵੀ ਪੜ੍ਹਾਵਾਂਗੇ, ਪਰ ਅਸੀਂ ਤੇਰੇ ਕੋਲ ਕੀ ਮੰਗਨੇ ਆ? ਸਿਰਫ ਇੱਜ਼ਤ। ਇੱਜ਼ਤ ਜਿਹੜੀ ਆ ਨਾ, ਬਣਾਉਂਦਿਆਂ ਬੜੇ ਸਾਲ ਲੱਗਦੇ ਆ ਤੇ ਜਾਣ ਲੱਗੀ ਨੂੰ ਮਾੜਾ ਜਿਹਾ ਇੱਕ ਮੌਕਾ ਚਾਹੀਦਾ ਵਾ। ਸਾਰੀ ਉਮਰ ਲੰਘ ਜਾਂਦੀ ਇੱਜ਼ਤ ਬਣਾਉਂਦਿਆਂ, ਠੀਕ ਆ? ਮੇਰੇ ਪੁੱਤ, ਤੂੰ ਇੱਕ ਮਿਸਾਲ ਦੇਣੀ ਆ ਵੀ ਜੇ ਤੈਨੂੰ ਅਸੀਂ ਲਿਆਂਦਾ ਸੀ, ਆਪਣੀ ਝੋਲੀ 'ਚ ਪਾਇਆ ਸੀ, ਤੁਹਾਨੂੰ ਪੁੱਤ ਬਣ ਕੇ ਵਿਖਾਲਣਾ ਵੀ ਮੈਂ ਪੁੱਤ ਵਾਂ, ਠੀਕ ਆ? ਬਾਕੀ ਕੋਈ ਗੱਲ ਨਹੀਂ, ਉਹ ਵੀ ਤੇਰਾ ਵੀਰ ਆ, ਚੰਗਾ ਵਾ ਜਾਂ ਮਾੜਾ, ਬਗਾਨਾ ਨਹੀਂ ਆ। ਜੇ ਉਹਨੂੰ ਝਿੜਕੀਦਾ ਜਾਂ ਕਹੀਦਾ ਤੇ ਉਹਦੀ ਗਲਤੀ ਤੋਂ ਕਹੀਦਾ ਵਾ। ਜੇ ਅੱਜ ਨਹੀਂ ਕਵਾਂਗੇ ਨਾ ਤਾਂ ਕੱਲ ਨੂੰ ਤਾਂ ਉਹ ਸਾਡੇ ਹੱਥੋਂ ਨਿਕਲ ਜਾਊਗਾ। ਇਹ ਗੱਲ ਨੂੰ ਸਮਝਣੀ ਨਾ?
ਹਾਂਜੀ।
ਆਪਣੇ ਦਿਲ ਦੇ ਵਿੱਚ ਗੌਰਵ ਦੇ ਪ੍ਰਤੀ ਕਦੀ ਕੋਈ ਗੁੱਸਾ ਜਾਂ ਸ਼ਿਕਾਇਤ ਨਹੀਂ ਰੱਖਣੀ। ਉਹ ਤੇਰਾ ਵੀਰ ਆ ਤੇ ਵੀਰ ਹੀ ਰਹਿਣਾ ਹਮੇਸ਼ਾ, ਤੁਸੀਂ ਦੋ ਹੀ ਤੇ ਭੈਣ ਭਰਾ ਹੋ। ਉਹ ਤੇ ਅਸੀਂ ਤਾਂ ਕਹਿ ਦਿੰਦੇ ਆ ਦਵਿੰਦਰ ਨੂੰ ਕਿ ਥੋੜੀ ਜਿਹੀ ਗੌਰਵ ਨੂੰ ਸ਼ਹਿ ਦਿੰਦੀ ਆ, ਉਹਦੀ ਗਲਤੀ ਤੋਂ ਕਹਿੰਦੀ ਨਹੀਂ ਆ। ਤੇ ਜੇ ਕੋਈ ਵੀ ਨਹੀਂ ਕਹੂਗਾ ਤੇ ਫਿਰ ਕੌਣ ਕਹੂਗਾ? ਸਾਡੇ ਤੇ ਦੋਵਾਂ ਘਰਾਂ ਦੇ ਇੱਕ ਹੀ ਵਾਰਸ ਆ ਨਾ। ਤੂੰ ਤੇ ਕੱਲ ਨੂੰ ਵਿਆਹੀ ਜਾਣਾ ਤੇ ਆਪਣੇ ਘਰ ਚਲ ਜਾਣਾ, ਠੀਕ ਆ? ਇਹ ਕਰਕੇ ਪੜ੍ਹਿਆ ਕਰ, ਠੀਕ?
ਹਾਂਜੀ।
ਚੱਲ ਠੀਕ ਆ, ਮੈਂ ਤੇਰੇ ਵਾਸਤੇ ਨਾ ਕੁਝ ਬਣਾ ਕੇ ਲਿਆਉਣੀ ਆ।
ਠੀਕ। ਮੰਮੀ ਵੀ ਕਿੰਨੀ ਭੋਲੀ ਆ, ਜਿੱਦਾਂ ਦੀ ਆਪ ਆ ਉੱਦਾਂ ਤਾਂ ਸਾਰਿਆਂ ਨੂੰ ਸਮਝਦੀ ਆ। ਚਾਚੀ ਦੇ ਦਿਲ 'ਚ ਜਿੰਨੀ ਮੈਲ ਆ, ਚਾਚੀ ਨੇ ਤੁਹਾਨੂੰ ਕਦੇ ਨਹੀਂ ਆਪਣਾ ਸਮਝਣਾ। ਦੁੱਖ ਤੇ ਮੰਮੀ ਦਾ ਹੁੰਦਾ ਵਾ ਜਿਹੜੇ ਮੇਰੇ ਕਰਕੇ ਇੰਨੀਆਂ ਗੱਲਾਂ ਸੁਣਦੀ ਆ। ਚਾਚੀ ਤੇ ਚਾਹੁੰਦੀ ਆ ਜਦ ਕਦੋਂ ਮੇਰੀ ਪੜ੍ਹਾਈ ਖਤਮ ਹੋਵੇ ਤੇ ਕਦੋਂ ਮੈਂ ਇਹ ਘਰ ਚੋਂ ਜਾਵਾਂ। ਉਹ ਤਾਂ ਮੈਨੂੰ ਕੱਢਣ ਤੇ ਤੁਲੀ।